ਗੱਲ ਫੋਨ ਲਾ ਦੇ।
ਸਟਾਰਟ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਆਸ ਕਰਦੇ ਹਾਂ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ।
ਸਮਾਨ ਵੀ ਆਪਣਾ।
ਤੇ ਬਈ ਆਪਾਂ ਅਹ ਦਰਵੇਸ਼, ਆਪਾਂ ਤੁਹਾਨੂੰ ਪਤਾ ਹੀ ਹੈ ਜਿਵੇਂ ਕਿ ਆਪਾਂ ਬੇਜ਼ਬਾਨਾਂ ਦੀ ਮਦਦ ਕਰਦੇ ਹਾਂ ਹਨਾ, ਸੇਵਾ ਨਹੀਂ ਕਹਿ ਸਕਦੇ, ਚਲੋ ਹੈਲਪ ਕਰਦੇ ਇਹਨਾਂ ਦੀ। ਤੇ ਆਪਣੇ ਕੋਲੇ ਬਈ ਬੱਚੇ ਆਏ ਆ ਚਾਰ ਦਰਵੇਸ਼, ਜਿਨ੍ਹਾਂ ਚੋਂ ਅਹ ਇੱਕ ਦਾ ਤਾਂ ਓਪਰੇਸ਼ਨ ਹੋਣਾ ਜੀ ਬੈਲਾ ਦਾ, ਤਾਂ ਅਹ ਮੈਨੂੰ ਲੱਗਦਾ ਤੁਸੀਂ ਵੀਡੀਓ ਦੇਖੀਆਂ ਹੋਣਗੀਆਂ YouTube ਤੇ, ਕਿਉਂਕਿ ਬੜੇ ਦਿਨ ਹੋ ਗਏ YouTube ਤੇ ਲਾਈਵ ਨਹੀਂ ਹੋਇਆ ਜਾਂਦਾ ਗਾ। ਇੱਕ ਤਾਂ ਤੁਹਾਨੂੰ ਪਤਾ ਦਿਨ ਛੋਟੇ ਛੋਟੇ ਆ ਜੀ, ਤੇ ਘਰ ਦੀ ਛੱਤ ਡਿੱਗ ਪਈ ਸੀ, ਨਹੀਂ ਟਾਈਮ ਲੱਗਿਆ ਗਾ, ਉਹਦੇ ਲਈ ਅਸੀਂ ਮਾਫੀ ਚਾਹੁੰਦੇ ਆ। ਤੇ ਅੱਜ ਸਾਡੇ ਕੋਲੇ ਬੱਚੇ ਹੋ ਗਏ ਸੀ ਚਾਰ, ਚਾਰ ਬੱਚੇ ਹੋ ਗਏ, ਅਹ ਦੋਵਾਂ ਦੀਆਂ ਰੀੜ੍ਹ ਦੀਆਂ ਹੱਡੀਆਂ ਟੁੱਟੀਆਂ ਤੇ ਇੱਕ ਦਾ ਓਪਰੇਸ਼ਨ ਹੋਣਾ, ਦੂਜਾ ਉਹਦਾ ਟਿਊਮਰ ਦਾ, ਟਿਊਮਰ ਦੀ ਗੰਢ ਐਡੀ ਸਾਰੀ। ਤੇ ਅਸੀਂ ਆਖਿਆ ਵੀ ਹੁਣ ਜੇ ਕਿਰਾਏ ਵਾਲੀ ਗੱਡੀ ਕਿਸੇ ਦੀ ਕਰਾ ਕੇ ਜਾਵਾਂਗੇ ਹਨਾ, ਫਿਰ ਵੀ ਤੁਹਾਨੂੰ ਪਤਾ ਅਹ ਇੰਨੇ ਬੱਚੇ ਨਹੀਂ ਜਾਂਦੇਗੇ, ਕਿਉਂਕਿ ਇੰਨੇ ਨਹੀਂ ਚੜਾਉਂਦੇ। ਪਹਿਲੀ ਗੱਲ ਤਾਂ ਗੱਡੀਆਂ ਵਾਲੇ ਬਈ ਕਿਰਾਏ ਵਾਲਾ ਜਿਹੜਾ ਉਹ ਬੰਦਾ ਤੁਹਾਨੂੰ ਪਤਾ ਵੀ ਅਹ ਝਿਜਕਦਾ ਹਨਾ, ਕਹਿੰਦਾ ਮੁਸ਼ਕ ਮਾਰਦਾ ਯਾਰ ਬਾਈ, ਵੀ ਮੈਂ ਨਹੀਂ ਚੜਾਉਂਦਾ ਗੱਡੀ 'ਚ, ਚੜਾਉਣ ਤੋਂ ਹੀ ਝਿਜਕਦੇ ਆ। ਉਹ 'ਚ ਅਸੀਂ ਚਲੋ ਅਹ ਸਾਡੇ ਪਿੰਡ ਬਾਈ ਸਤਨਾਮ ਹੈਗਾ, ਉਹਦਾ ਮੈਂ ਉਹਨੂੰ ਰਾਤ ਫੋਨ ਕੀਤਾ, ਮੈਂ ਬਾਈ ਟਰੈਕਟਰ ਦੇ ਦੇ ਤੇਰਾ, ਅਸੀਂ ਪ- ਚਾਰ ਬੱਚੇ ਲੈ ਕੇ ਜਾਣੇ, ਵੀ ਚੱਲ ਟਰਾਲੀ 'ਚ ਰੱਖ ਕੇ ਲੈ ਜਾਂਗੇ ਅਸੀਂ। ਉਹਨਾਂ ਦੇ ਹੈਗੀਆਂ ਕੈਂਪਰਾਂ, ਗੱਡੀਆਂ ਹੈਗੀਆਂ ਕੈਂਪਰ ਡਾਲੇ ਵਾਲੀਆਂ। ਉਹ ਕਹਿੰਦਾ ਤੁਸੀਂ ਗੱਡੀ ਲੈ ਜਾਓ ਤੇ ਵੀ ਟਰੈਕਟਰ ਤਾਂ ਵਿਹਲੇ ਨਹੀਂਗੇ। ਚਲੋ ਸਾਨੂੰ ਸੌਖਾ ਹੋ ਗਿਆ, ਇੱਕ ਤਾਂ ਠੰਡ ਆ ਤੇ ਇੱਕ ਬਈ ਤੁਹਾਨੂੰ ਪਤਾ ਵੀ ਟਰੈਕਟਰ ਤੇ ਉਖਲੀਆਂ ਟਰਾਲੀ 'ਚ ਹਨਾ, ਉਖਲੀਆਂ ਵੱਜਦੀਆਂ ਵੱਜੀ ਜਾਂਦਾ, ਮੰਨ ਲਓ ਟਰਾਲੀ 'ਚ ਲੈ ਕੇ ਜਾਂਦੇ ਤਾਂ ਓਪਰੇਸ਼ਨ ਵਾਲਿਆਂ ਨੂੰ ਔਖਾ ਹੋ ਜਾਂਦਾ। ਤੇ ਚਲੋ ਜੇ ਕੋਈ ਸਾਧਨ ਸਾਨੂੰ ਚੰਗਾ ਮਾੜਾ ਮਿਲ ਜਾਵੇ ਤੇ ਆਪਦਾ ਰੱਖ ਕੇ ਐਂ ਲੈ ਗਏ। ਹੁਣ ਹੁਣ ਚੱਕਰ ਕੀ ਹੈ ਵੀ ਰੋਜ਼-ਰੋਜ਼ ਸਾਧਨ ਮੰਗਣਾ ਵੀ ਔਖਾ, ਤੇ ਗੱਡੀਆਂ ਵਾਲਾ ਵੀ ਹੁਣ ਗੱਡੀ ਦਾ ਕਿਰਾਏ ਵਾਲੀ ਦਾ ਕਿਰਾਇਆ ਬਹੁਤ ਜ਼ਿਆਦਾ ਪੈ ਜਾਂਦਾ। ਤੇ ਚਲੋ ਆਪਦੇ ਕੋਲੇ ਹੋਵੇ ਕੋਈ ਚੰਗਾ ਮਾੜਾ ਹੀ ਹੋਵੇ ਭਲਾ, ਆਪਦਾ ਰੱਖ ਕੇ ਵਿੱਚ ਲੈ ਗਏ। ਮੋਟਰਸਾਈਕਲ ਤੇ ਵੀ ਨਹੀਂ ਹੁਣ ਅਸੀਂ ਲਿਜਾ ਸਕਦੇ ਗੇ ਵੀ ਠੰਡ ਆ ਜਾਂ ਕੋਈ ਜ਼ਿਆਦਾ ਮਾੜੀ ਮੋਟੀ ਪ੍ਰੋਬਲਮ ਵਾਲੇ ਦਾ ਤਾਂ ਕੋਈ ਡਰ ਨਹੀਂ ਗਾ। ਤੇਲ ਤਾਂ ਚਲੋ ਆਉਂਦੇ ਪਵਾ ਲਾਂਗੇ, ਵੈਸੇ ਬਹੁਤ ਆ ਗੱਡੀ 'ਚ, ਤੇ ਔਖਾ ਬੜਾ ਹੋ ਜਾਂਦਾ ਹਨਾ। ਤੇ ਤੁਸੀਂ ਫੋਲੋ ਜ਼ਰੂਰ ਕਰ ਲਿਆ ਕਰੋ ਪੇਜ ਨੂੰ, ਜਿਹੜੇ ਭੈਣ ਭਰਾ ਪਹਿਲੀ ਵਾਰੀ ਆਉਂਦੇ ਆ, ਤੇ ਨਾਲ ਜੁੜਿਆ ਕਰੋ। ਸਾਡੀ ਹੌਸਲਾ ਬੜਾ ਹੁੰਦਾ ਜੀ ਭੈਣ ਭਰਾਵਾਂ ਦਾ ਵੀ, ਚਲੋ ਕੋਈ ਭੈਣ ਭਰਾ ਨਾਲ ਜੁੜਦੇ ਆ, ਐਪਰੀਸ਼ੀਏਟ ਕਰਦੇ ਆ, ਹੱਲਾਸ਼ੇਰੀਆਂ ਦਿੰਦੇ ਆ ਹਨਾ। ਤੇ ਇਸ ਚੀਜ਼ ਨਾਲ ਬਈ ਬਹੁਤ ਵੱਡਾ ਹੌਸਲਾ ਮਿਲਦਾ ਸਾਨੂੰ ਵੀ। ਤੇ ਹੈਲਪ ਜ਼ਰੂਰ ਕਰ ਦਿਆ ਕਰੋ ਫੀਡ ਦੀ, ਮੈਡੀਸਨ ਦੀ, ਜਿੰਨੀ ਕੁ ਕੋਈ ਕਰ ਸਕਦਾ।
ਹੈਲੋ।
ਯਾਰ ਸੀਸਾ ਸਾਫ਼ ਕਰਨ ਵਾਲੇ ਆ ਜੱਟਾ, ਸਾਈਡ ਵਾਲੇ ਸੀਸਿਆਂ ਦੇ ਨਾ ਮਾੜਾ ਕੱਪੜਾ ਮਾਰ।
ਹਾਂ ਹਾਂ, ਖੜ ਜਾ, ਮੈਂ ਬਾਈ ਦੀ ਕਰਾਂ। ਬਾਈ ਆ ਗੱਲ ਕਰੀ ਭਾਬੀ ਨਾਲ।
ਸਪੀਕਰ ਜੋ ਤੂੰ ਕਹਿ ਦੇ ਤੇਰੀ ਮੰਮੀ ਨੂੰ ਕਹ ਤਿੰਨ ਹਜ਼ਾਰ ਰੁਪਏ ਦੇ।
ਹੈਲੋ। ਹੈਲੋ ਮੰਮੀ, ਤਿੰਨ ਹਜ਼ਾਰ ਰੁਪਇਆ ਦੇ।
ਹਾਂ।
ਤੇ ਜ਼ਰੂਰ ਤੁਸੀਂ ਸਾਡੀ ਹੈਲਪ ਕਰਿਆ ਕਰੋ ਜਿੰਨੀ ਕੁ ਵੀ ਕੋਈ ਕਰ ਸਕਦਾ, ਉਨੇ ਹੀ ਆਪਾਂ ਵੱਧ ਦਰਵੇਸ਼ਾਂ ਦੀ ਮਦਦ ਕਰ ਸਕਦੇ ਹਾਂ ਅਸੀਂ ਵੀ। ਤੇ ਆਵਾਜ਼ ਹੀ ਕਾਹਦੀ ਆਉਂਦੀ ਹੈ? ਕੌਲੀ ਖੜਕਦੀ ਹੈ ਤੇਰੀ ਹਨਾ ਮੈਨੂੰ ਲੱਗਦਾ।
ਹਾਂ, ਕੌਲੀ ਕੌਲੀ।
ਤੇ ਉਨੇ ਹੀ ਆਪਾਂ ਵੱਧ ਬੱਚਿਆਂ ਦੀ, ਦਰਵੇਸ਼ਾਂ ਦੀ ਮਦਦ ਕਰ ਸਕਦੇ ਜਿੰਨੀ ਕਿ ਚਲੋ ਤੁਸੀਂ ਭੈਣ ਭਰਾ ਸਾਡੀ ਹੈਲਪ ਕਰਦੇ ਹੋ ਹਨਾ। ਤੇ ਬਾਕੀ ਵਧੀਆ ਹੀ ਚਲੋ ਪਰਮਾਤਮਾ ਦੀ ਮਿਹਰ ਆ, ਜਿੰਨੇ ਭੈਣ ਭਰਾ ਕਰਦੇ ਆ।
ਆ ਪੰਜਾਬ ਦੀ ਹਵਾ ਭਰਾ ਲਈ।
ਜਸਮੋਹਨਜੀਤ ਭੈਣ ਜੀ ਹੋ ਗਏ, ਦਵਿੰਦਰ ਚੌਧਰੀ ਆਂਟੀ ਜੀ ਹੋ ਗਏ, ਸਾਡੇ ਆਂਟੀ ਜੀ ਹੋ ਗਏ, ਸਾਰੇ ਚਲੋ ਜਿੰਨੇ ਜੋਗੇ ਹੈਗੇ ਕਰਦੇ ਆ ਹੈਲਪ ਤਾਂ। ਪਰ ਕਈ ਵਾਰੀ ਕੀ ਹੋ ਜਾਂਦਾ, ਆਪ ਨੂੰ ਵੀ ਐ ਹੁੰਦਾ ਵੀ ਯਾਰ ਪੈਸਾ ਹੈ ਨਹੀਂ ਕੋਲੇ, ਤੇ ਆਪਾਂ ਕਿੰਨੇ ਹੁਣ ਜੇਬ ਚੋਂ ਵੀ ਆਇਆ ਵੀ ਅਸੀਂ ਕਰਜ਼ਾ ਚੱਕ ਚੱਕ ਕੇ ਵੀ ਲਾ ਦਿੰਦੇ ਆ। ਹੁਣ ਇੰਨਾ ਆਹ ਦੋ ਤਿੰਨ ਮਹੀਨਿਆਂ 'ਚ ਮੈਂ ਪੰਜਾਹ ਹਜ਼ਾਰ ਰੁਪਏ ਦਾ ਕਰਜ਼ਾ ਸਮਝ ਲਓ ਵੀ ਚੱਕ ਕੇ ਤੇ ਮੈਂ ਮਦਦ ਕਰੀ ਆ ਹਨਾ, ਵਿਆਜ ਤੇ ਪੈਸੇ ਫੜ ਫੜ ਕੇ। ਜੋ ਤੂੰ ਜੁੜੇ ਆ ਕੋਈ ਬੰਦੇ ਭੈਣ ਤੇ ਫੋਲੋ ਜ਼ਰੂਰ ਕਰ ਲਿਆ ਕਰੋ।
ਪੰਦਰਾਂ।
ਚਾਰ ਬੱਚੇ ਆਈ ਆਪਣੇ ਗੱਡੀ 'ਚ, ਚਾਰ ਦਰਵੇਸ਼ ਇਸ ਟਾਈਮ ਚੱਲ ਕੇ ਬਾਦਲ ਜਾ ਰਹੇ ਆ। ਬਾਦਲ ਜਾ ਕੇ ਤੁਹਾਨੂੰ ਦਿਖਾਣੇ ਆ ਅਸੀਂ ਸਾਰੇ। ਤੇ ਜ਼ਰੂਰ ਤੁਸੀਂ ਸਾਡੇ ਨਾਲ ਜੁੜਿਆ ਕਰੋ, ਵੀਡੀਓ ਸ਼ੇਅਰ ਕਰ ਦਿਆ ਕਰੋ ਜਿੰਨੀ ਕੋਈ ਭੈਣ ਭਰਾ ਕਰ ਸਕਦਾ ਹੁੰਦਾ, ਕਮੈਂਟ ਨਾਲ ਜ਼ਰੂਰ ਕਰ ਦਿਆ ਕਰੋ, ਤੇ ਕਮੈਂਟਾਂ ਦਾ ਬੜਾ ਹੌਸਲਾ ਮਿਲਦਾ ਜੀ ਸਾਨੂੰ ਭੈਣ। ਤੇ ਅੱਜ ਵੀ ਅਸੀਂ ਆ ਸਮਝ ਲਓ ਵੀ ਚਾਰ ਬੱਚੇ ਸੀ, ਚਲੋ ਇੱਕ ਇੱਕ ਬੱਚਾ ਹੁੰਦਾ ਤਾਂ ਅਸੀਂ ਕਿਰਾਏ ਵਾਲੀ ਗੱਡੀ ਕਰਾ ਕੇ ਲੈ ਜਾਂਦੇ, ਪਰ ਬੱਚੇ ਚਾਰ, ਕਹਿੰਦੇ ਧੁੰਦ ਜ਼ਿਆਦਾ ਨਹੀਂ ਲੈ ਪਈ ਕਿ ਇੱਥੇ ਜ਼ਿਆਦਾ ਨਹਿਰਾਂ ਦਾ ਕਰਕੇ ਜ਼ਿਆਦਾ ਹੈ ਨਾ,
ਧੁੰਦ ਜ਼ਿਆਦਾ ਜ਼ਿਆਦਾ ਲੈ ਪਏ।
ਹੈਂ ਧੁੰਦ ਜ਼ਿਆਦਾ ਲੈ ਪਈ ਹਨਾ, ਪਹਿਲਾਂ ਤਾਂ ਹੈ ਨਹੀਂ ਆ, ਨਹਿਰਾਂ ਦਾ ਕਰਕੇ ਆ ਮੈਨੂੰ ਲੱਗਦਾ। ਤੇ ਅਸੀਂ ਹੁਣ ਸਮਝ ਲਓ ਤੁਸੀਂ ਚਾਰ ਬੱਚੇ ਸਾਡੇ ਕੋਲੇ, ਪੰਜ ਜਣੇ, ਮੇਰੀ ਕੁੜੀ ਵੀ ਨਾਲ ਆਈ ਸਾਡੇ। ਤੇ ਚਲੋ ਮੈਂ ਕਿਹਾ ਵੀ ਚੱਲ ਹੈਲਪ ਕਰ ਦਿੰਦਾ ਹਨਾ ਜਵਾਕ। ਹੁਣ ਜਿਵੇਂ ਟੈਸਟ ਕਰਾਉਣ ਜਾਣਾ ਪੈਂਦਾ ਦੂਰ, ਹੁਣ ਡਾਕਟਰ ਸਾਹਿਬ ਸੈਂਪਲ ਕੱਢ ਕੇ ਦਿੰਦੇ ਸਾਨੂੰ, ਟੈਸਟ ਕਰਾਉਣ ਲੈਬ 'ਚ ਵਾਹਵਾ ਦੂਰ ਲੈਬ ਆ, ਉੱਥੇ ਜਾਣਾ ਪੈਂਦਾ ਸਾਨੂੰ। ਤੇ ਵੀ ਇੱਕ ਇੱਕ ਜਣਾ ਚਲੋ ਫੜ ਕੇ ਖੜਾ ਰਹੂਗਾ, ਇਹਨਾਂ ਨੂੰ ਬੈਠਾ ਰਹੂਗਾ ਜਾਂ ਤੇ ਵੀ ਵਾਰੀ ਨਾਲ ਆਈ ਜਾਣਗੇ। ਇੱਕ ਬੱਚੇ ਦਾ ਦਰਵੇਸ਼ ਦਾ ਤਾਂ ਬਈ ਇੰਨਾ ਮਾੜਾ ਮਾੜੇ ਹਾਲਾਤ ਆ ਨਾ, ਉਹ ਦਿਖਾ ਵੀ ਨਹੀਂ ਸਕਦੇ ਅਸੀਂ, ਇੰਨੇ ਜ਼ਿਆਦੇ ਵਿਚਾਰੇ ਦੇ ਮਾੜੇ ਹਾਲਾਤ ਹੋ ਗਏ ਨਾ ਉਹਦੇ। ਉਹਦੇ ਕਿਸੇ ਨੇ ਡਾਂਗ ਮਾਰੀ ਬਈ, ਮੈਨੂੰ ਪੱਕਾ ਪਤਾ ਕਿਉਂਕਿ ਗੱਡੀ ਚੜੀ ਵਾਲੇ, ਮੈਂ ਗੱਡੀ ਚੜੀ ਵਾਲੇ ਮੇਰੇ ਕੋਲ ਬਹੁਤ ਕੇਸ ਆਉਂਦੇ ਜਿਨ੍ਹਾਂ ਤੇ ਗੱਡੀ ਚੜੀ ਹੁੰਦੀ ਹੈ ਵੀ ਗੱਡੀ ਚੜ੍ਹ ਗਈ ਯਾਰ, ਜਾਂ ਕੋਈ ਮੰਨ ਲਓ ਇਹੋ ਜਿਹੀ ਦਿੱਕਤ ਹੋ ਗਈ, ਬਹੁਤ ਕੇਸ ਆਉਂਦੇ ਆ। ਪਰ ਮੈਂ ਕੋਈ ਇਹੋ ਜਿਹਾ ਕੇਸ ਨਹੀਂ ਮੈਂ ਪਹਿਲੀ ਵਾਰੀ ਵੇਖਿਆ ਵੀ ਜਿਹੜਾ ਉਹਦਾ ਆ ਅੰਦਰ ਪੋਟਾ ਹੀ ਬਾਹਰ ਕੱਢਤਾ ਦਰਵੇਸ਼ ਦਾ। ਤੁਸੀਂ ਹਿਸਾਬ ਲਾ ਲਓ ਵੀ ਉਹਦਾ ਬਾਥਰੂਮ ਕਰਨ ਵਾਲੀ ਵੀ ਉਹਦੀ ਵਿਚਾਰੇ ਦੀ ਨਾ ਨਲੀ ਵੀ ਬਾਹਰ ਆ ਗਈ, ਠੀਕ ਆ। ਬਾਹਰ ਆ ਕੇ ਉਹ ਜਿਵੇਂ ਲੱਤਾਂ ਘਸੀੜ ਕੇ, ਢੂਈ ਘਸੀੜ ਕੇ ਆਪਦੀ ਤੁਰਦਾ ਆ, ਤੇ ਉਦੋਂ ਉਹਦੇ ਨਾਲ ਇੰਨੀ ਮਾੜੀ ਹਾਲਾਤ ਹੁੰਦੇ ਵੀ ਉਹ ਪਿਸ਼ਾਬ ਵਾਲੀ ਜਗ੍ਹਾ ਉਹਦੀ ਸਾਰੀ ਵਿਚਾਰੇ ਦੀ ਘਿਸੜ ਘਿਸੜ ਕੇ ਥੱਲੇ। ਤੇ ਕਿਉਂਕਿ ਆਪਣੇ ਕੋਲ ਤਾਂ ਅਜੇ ਦੋ ਦਿਨ ਹੀ ਹੋਏ ਆ ਇਹਨੂੰ, ਤੇ ਅੱਜ ਹੀ ਆਪਾਂ ਉਹਨੂੰ ਲੈ ਕੇ ਜਾ ਰਹੇ ਆ ਬਾਦਲ। ਹੁਣ ਜਿਹੜੀ ਜਗ੍ਹਾ ਤੇ ਸੀਗਾ ਕੀ ਪਤਾ ਕਿੰਨਾ ਟਾਈਮ ਹੋ ਗਿਆ ਸੀ ਉਹਨੂੰ ਉੱਥੇ, ਤੇ ਉਵੇਂ ਹੀ ਤੁਰਿਆ ਫਿਰਦਾ ਸੀਗਾ ਉਹ ਘਿਸੜ ਘਿਸੜ ਕੇ ਬਈ ਇਨਫੈਕਸ਼ਨ ਹੋ ਗਈ ਉਹਦੇ ਪਿਸ਼ਾਬ ਵਾਲੀ ਜਗ੍ਹਾ ਸਾਰੀ। ਤੇ ਲੈਟਰਿੰਗ ਵਾਲੀ ਜਗ੍ਹਾ ਸਾਰੀ ਉਹਦੀ ਬਾਹਰ ਆ ਗਈ ਇੰਨੀ। ਬਹੁਤ ਬੁਰੇ ਹਾਲਾਤ ਆ ਵੀ ਨਾ ਆਹ ਲੂੰ ਕੰਡਾ ਖੜਾ ਹੋ ਜਾਂਦਾ। ਤਾਂ ਮੈਂ ਕਹਿੰਦਾ ਵੀ ਜੇ ਆਪਾਂ ਕੋਈ ਵੀ ਮੇਰੇ ਕੋਲੇ ਦਰਵੇਸ਼ ਆਉਂਦਾ ਤਾਂ ਮੈਂ ਉਹਦੇ ਹਾਲਾਤ ਵੇਖ ਕੇ ਉਹੀ ਮੈਂ ਆਪਦੇ ਤੇ ਲਾ ਕੇ ਦੇਖਦਾ ਹੁੰਨਾ ਵੀ ਯਾਰ ਜੇ ਬੰਦੇ ਨਾਲ ਆਹੀ ਹਾਲਾਤ ਹੁੰਦੇ ਬੰਦੇ ਦੇ ਹਨਾ, ਤਾਂ ਘਰ ਵਾਲੇ ਕੀ ਕਰਦੇ, ਜ਼ਹਿਰ ਦਾ ਟੀਕਾ ਹੀ ਕਹਿੰਦੇ, ਇਹਦੇ ਨਾਲ ਤਾਂ ਫਿਰ ਮੌਤ ਹੀ ਚੰਗੀ ਹੈ। ਇਹ ਜੀ ਜ਼ਿੰਦਗੀ ਨਰਕ ਨੂੰ ਆ ਜ਼ਿੰਦਗੀ ਜਿਉਣ ਨਾਲੋਂ ਤਾਂ ਮੌਤ ਚੰਗੀ ਹੈ। ਤੁਹਾਨੂੰ ਮੈਂ ਹਾਲਾਤ ਵਿਖਾ ਦਿਆਂ ਨਾ, ਗੱਲ ਇਹ ਵੀ ਵੀਡੀਓ ਉੱਡ ਜਾਂਦੀ ਹੈ, ਫਿਰ ਵੀਡੀਓ ਰਹਿੰਦੀ ਨਹੀਂ, ਮੈਂ ਤਾਂ ਕਰਕੇ ਉਹ ਜਿਹੀ ਚੀਜ਼ ਆਪਾਂ ਦਿਖਾ ਨਹੀਂ ਸਕਦੇਗੇ। ਤੇ ਬਈ ਆ ਬੰਦੇ ਦਾ ਲੂੰ ਕੰਡਾ ਖੜਾ ਹੋ ਜਾਂਦਾ ਜਦੋਂ ਦੇਖਦੇ ਆ ਹਾਲਾਤ ਦਰਵੇਸ਼ ਦੇ, ਬਹੁਤ ਮਾੜੇ ਹਾਲਾਤ। ਤਾਂ ਮੈਂ ਇਹੀ ਕਹਿਣਾ ਹੁੰਦਾ ਵੀ ਜੇ ਕੋਈ ਆਪਾਂ ਰੋਟੀ ਦੀ ਬੁਰਕੀ ਨਹੀਂ ਪਾ ਸਕਦੇ ਹਨਾ, ਚੰਗਾ ਨਹੀਂ ਕਰ ਸਕਦੇ, ਤਾਂ ਇਹਨਾਂ ਨਾਲ ਮਾੜਾ ਵੀ ਨਾ ਕਰੋ। ਓਨਾ ਹੀ ਹੱਕ ਇਹਨਾਂ ਨੂੰ ਆ ਧਰਤੀ ਤੇ ਰਹਿਣ ਦਾ ਜਿੰਨਾ ਕੁ ਆਪਾਂ ਨੂੰ ਆ ਜੀ। ਤਾਂ ਇਹਨਾਂ ਨਾਲ ਕਦੇ ਵੀ ਇਹੋ ਜਿਹਾ ਬਿਹੇਵ ਨਹੀਂ ਕਰਨਾ ਚਾਹੀਦਾ ਗਾ। ਬੜੇ ਲੋਕ ਪਏ ਆ ਬਈ ਜਿਹੜੇ ਟਲਦੇ ਨਹੀਂਗੇ
ਪਾਣੀ ਛੱਡਿਆ ਨਾ।
ਹੈਂ। ਤੇ ਮੈਂ ਇਹੋ ਜਿਹੇ ਬੰਦੇ ਵੇਖੇ ਆ,
ਵੱਡੀ ਨਹਿਰ ਆ, ਪਾਣੀ ਤਾਂ ਪੂਰਾ।
ਨਹੀਂ ਨਹੀਂ, ਘੱਟ।
ਮੈਂ ਇਹੋ ਜਿਹੇ ਬੰਦੇ ਵੇਖੇ ਆ ਬਈ ਜਿਨ੍ਹਾਂ ਦੇ ਤੁਸੀਂ ਸਮਝ ਲਓ ਅ ਗਲੀ 'ਚ ਪਿਆ ਨਾ ਕੋਈ ਦਰਵੇਸ਼, ਤਾਂ ਉਹਨਾਂ ਨੇ ਜਾਣਾ ਸੁੱਤੇ ਪਏ ਦੇ ਡਾਂਗ ਮਾਰਨੀ, ਵੀ ਪਤਾ ਨਹੀਂ ਉਹਨਾਂ ਨੂੰ ਸਮਝ ਨਹੀਂ। ਚਾਚਾ ਸੜਕ ਕੱਢ ਲਗੇ ਕਿ ਉਧਰ ਹੀ ਚਲ ਗਏ, ਮੈਂ ਨਹੀਂ ਚਲ ਗਏ ਹੈਂ।
ਮੈਂ ਨਹੀਂ ਚੱਲਦਾ, ਮੈਂ ਨਹੀਂ ਚੱਲਦਾ।
ਇੱਦਾਂ ਹੀ ਚੱਲਦਾ। ਉਹ ਇੱਧਰ ਨਾ ਸੜਕਾਂ ਭੀੜੀ, ਕਈ ਵਾਰੀ ਆ ਮਿੱਟੀ ਮੁੱਟੀ ਦੇ ਟਰਾਲੇ ਟਰੂਲੇ ਲੱਗੇ ਲੁੱਗੇ ਹੁੰਦੇ ਆ, ਸਾਈਡ ਘੱਟ ਦਿੰਦੇ ਆ।
ਹਾਂ, ਸੜਕ ਭੀੜੀ ਹੈ। ਹੂੰ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਵੀਡੀਓ, ਜਿੰਨੀ ਕੁ ਕੋਈ ਸਹਾਇਤਾ ਕਰ ਸਕਦਾ ਭੈਣ ਭਰਾ ਥੋੜੀ ਥੋੜੀ, ਕਿਉਂਕਿ ਬੂੰਦ ਬੂੰਦ ਨਾਲ ਦਰਿਆ ਭਰ ਜਾਂਦੇ ਆ ਹਨਾ ਜੀ। ਤੇ ਸਾਨੂੰ ਸੌਖਾ ਬੜਾ ਹੋ ਜਾਂਦਾ ਬਈ ਇਲਾਜ ਕਰਾਉਣੇ ਇਹਨਾਂ ਦੇ ਦਰਵੇਸ਼ਾਂ ਦੇ, ਸਾਨੂੰ ਵੀ ਸੌਖਾ ਹੋ ਜਾਂਦਾ ਐ, ਸਾਨੂੰ ਵੀ ਔਖਾ ਹੋ ਜਾਂਦਾ। ਤੇ ਮੈਂ ਦੇਖਿਆ ਵੀ ਬਈ ਸੁੱਤੇ ਪਏ ਤੇ ਡਾਂਗ ਮਾਰਨੀ ਬੰਦੇ ਨੇ ਆ ਕੇ। ਸਾਡੇ ਇੱਕ ਸੀਗਾ ਬੰਦਾ, ਹੁਣ ਤਾਂ ਉਹਦੀ ਮੌਤ ਹੋ ਗਈ ਬੰਦੇ ਦੀ। ਤੇ ਉਹਨੇ ਕੀ ਕਰਨਾ, ਕੋਈ ਦਰਵੇਸ਼ ਗਲੀ 'ਚ ਪਿਆ ਨਾ ਸੁੱਤਾ, ਉਹਨੇ ਚੁੱਪ ਕਰਕੇ ਜਾਣਾ, ਭਲਾ ਮੰਨ ਕੇ ਚਲੋ ਘਰ ਦੇ ਆਪਦੇ ਘਰ ਤੋਂ ਚੌਥੇ ਪੰਜਵੇਂ ਘਰ ਦੇ ਬਾਹਰ ਮੂਹਰੇ ਉਹਨੇ ਡਾਂਗ ਚੱਕਣੀ, ਚੁੱਪ ਕਰਕੇ ਜਾਣਾ, ਦੱਬੇ ਪੈਰੀ ਜਾਣਾ ਚੋਰੀਆਂ ਤੇ ਜਾ ਕੇ ਉਹਦੇ ਡਾਂਗ ਮਾਰਨੀ ਬਈ, ਤੇ ਕਿਸੇ ਦੀ ਢੂਈ ਤੋੜ ਦੇਣੀ। ਮੈਂ ਉਦੋਂ ਨਿੱਕਾ ਹੁੰਦਾ ਸੀ, ਛੋਟਾ ਹੁੰਦਾ ਸੀ, ਮੈਂ ਦੇਖਦਾ ਰਿਹਾ। ਤੇ ਉਹਨੇ ਬੜੇ ਇਸ ਤਰ੍ਹਾਂ ਕਰਕੇ ਦਰਵੇਸ਼ਾਂ ਦੀਆਂ ਢੂਈਆਂ ਤੋੜ ਗਈਆਂ। ਉਹਦਾ ਵੀ ਉਹ ਹਾਲਾਤ ਜਦੋਂ ਉਹ ਮਰਿਆ ਬੰਦਾ, ਉਹ ਵੀ ਐਂ ਸਮਝ ਲਓ ਵੀ ਤੜਪ ਤੜਪ ਕੇ ਰਿੜ ਰਿੜ ਕੇ ਮਰਿਆ। ਤੇ ਦੱਸੋ ਵੀ ਕੀ ਪੱਲੇ ਪਿਆ ਹਨਾ, ਵੀ ਜੇ ਆਪਾਂ ਉਹਨੂੰ ਰੋਟੀ ਦੀ ਬੁਰਕੀ ਨਹੀਂ ਪਾ ਸਕਦੇ। ਹੁਣ ਸਾਡੇ ਕੋਲੇ ਪਰਸੋਂ ਜੋ ਉੱਥੇ ਇੱਕ ਆਇਆ ਦਰਵੇਸ਼, ਉਹਦੀ ਬਈ ਸਾਰਾ ਖਾਧਾ ਪਿਆ ਉਹ ਖੁਰਕ ਨਾਲ, ਐ ਗਲਿਆ ਪਿਆ, ਮਾਸ ਦੀਆਂ ਵੀ ਬੁਰਕੀਆਂ ਟੁਕੜੇ ਡਿੱਗੀ ਜਾਂਦੇ ਉਹਦੇ, ਠੀਕ ਹੈ। ਉਹ ਅਸੀਂ ਚੱਕ ਲਿਆ ਤੇ ਉਹਨੂੰ ਜਿਹੜੀ ਅਸੀਂ ਉਹਨੂੰ ਦਵਾਈ ਪਾਈ ਆ, ਅੱਠ ਸੌ ਰੁਪਏ ਦੀ ਗੋਲੀ ਇੱਕ ਆਈ ਆ ਬਈ ਨੈਕਸਾ ਗਾਰਡ। ਤੇ ਉਹ ਚਲੋ ਠੀਕ ਹੋਣ ਲੱਗ ਗਿਆ, ਕਿਉਂਕਿ ਉਹ ਜਿਹੜੀ ਗੋਲੀ ਅੱਠ ਸੌ ਦੀ ਬਈ ਉਹ ਰਿਜ਼ਲਟ ਬੜਾ ਵਧੀਆ ਉਹਦਾ। ਤਾਂ ਮੈਂ ਮੇਰੀ ਸੋਚ ਇਹ ਹੈ ਵੀ ਆਪਾਂ ਡਾਕਟਰ ਨੂੰ ਰੋਜ਼ ਚਾਰ ਸੌ ਦੋ ਸੌ ਦੇ ਦਿੰਦੇ ਆ ਹਨਾ, ਵੀ ਜਿੰਨੇ ਵਾਰੀ ਵੀ ਡਾਕਟਰ ਨੂੰ ਆਪਾਂ ਬੁਲਾਉਣੇ ਆ ਉਹ ਕੋਈ ਦੋ ਤਿੰਨ ਸੌ ਰੁਪਈਆ ਲੈ ਕੇ ਜਾਂਦਾ। ਤਾਂ ਉਹਦੇ ਨਾਲੋਂ ਤਾਂ ਇੱਕ ਵਾਰੀ ਪੈਸੇ ਲਾ ਦਿਓ, ਅੱਠ ਸੌ ਰੁਪਈਆ ਲੱਗ ਗਿਆ, ਉਹ ਤੋਂ ਬਾਅਦ ਬਸ ਉਹਦੀ ਇਕੱਲੀ ਸੰਭਾਲ ਕਰਨ ਦੀ ਲੋੜ ਆ ਆਪਾਂ ਨੂੰ। ਵਾਲ ਵੀ ਆਪੇ ਆ ਜਾਂਦੇ ਆ, ਖੁਰਕ ਖੁਰਕ ਦਾ ਨਾਮ ਨਿਸ਼ਾਨ ਨਹੀਂ ਛੱਡਦੀ। ਉਹ ਮੰਨ ਲਓ ਛੇ ਮਹੀਨਿਆਂ ਤੋਂ ਅੱਠ ਮਹੀਨਿਆਂ ਤੋਂ ਦੇਣੀ ਪੈਂਦੀ ਹੈ ਦੁਬਾਰਾ, ਤੇ ਇੰਨੇ ਚਿਰ ਤੋਂ ਬਾਅਦ ਕੋਈ ਔਖਾ ਨਹੀਂ ਗਾ। ਤੇ ਇਹ ਜੋ ਵੀ ਅਸੀਂ ਇਲਾਜ ਕਰਵਾਉਣੇ ਆ ਇਹਨਾਂ ਦਾ, ਦਰਵੇਸ਼ਾਂ ਦਾ, ਇਹ ਤੁਹਾਡੇ ਸਿਰ ਤੇ ਹੀ ਕਰਵਾਉਣੇ ਬਈ, ਨਹੀਂ ਸਾਡੀ ਤਾਂ ਕਹਿ ਲਓ ਵੀ ਇੰਨੀ ਹੈਸੀਅਤ ਹੀ ਹੈ ਨਹੀਂ ਗੀ ਵੀ ਕਿਸੇ ਇੱਕ ਦਰਵੇਸ਼ ਨੂੰ ਵੀ ਅਸੀਂ ਰੋਟੀ ਦੀ ਬੁਰਕੀ ਪਾ ਸਕੀਏ। ਇਹ ਤੁਹਾਡਾ ਭੈਣ ਭਰਾਵਾਂ ਦਾ ਸਾਥ ਕਰਕੇ ਹੀ ਹੈ, ਜੋ ਵੀ ਹੁੰਦਾ ਤੁਹਾਡਾ ਕਰਕੇ ਹੀ ਕਰ ਸਕਦੇ ਆ। ਬਾਕੀ ਸਬਸਕ੍ਰਾਈਬ ਕਰ ਲਿਆ ਕਰੋ YouTube, ਥੋੜਾ ਅਸੀਂ ਘੱਟ ਧਿਆਨ ਆ ਸਾਡਾ ਇੱਕ ਵਾਰੀ, ਕਿਉਂਕਿ ਉਲਝੇ ਬੜੇ ਪਏ, ਇੱਕ ਦਿਨ ਛੋਟੇ ਹੁੰਦੇ ਆ। ਰੋਜ਼ਾਨਾ ਸਾਨੂੰ ਬਾਦਲ ਕਦੇ ਕਿਸੇ ਡੌਗ ਨੂੰ ਲੈ ਕੇ ਜਾਣਾ ਪੈਂਦਾ, ਕਦੇ ਕਿਸੇ ਨੂੰ। ਤੇ ਅੱਜ ਚਲੋ ਸੌਖੇ ਜਾ ਰਹੇ ਆ ਥੋੜੇ, ਅੱਜ ਸਾਨੂੰ ਗੱਡੀ ਮਿਲ ਗਈ ਆ, ਤੇ ਨਹੀਂ ਤਾਂ ਅੱਗੇ ਅਸੀਂ ਮੋਟਰਸਾਈਕਲ ਤੇ ਜਾਂ ਮੋਟਰਸਾਈਕਲ ਵਾਲੀ ਰੇਹੜੀ ਤੇ ਮਗਰ ਰੱਖ ਕੇ ਲਿਜਾਂਦੇ ਆ। ਤੇ ਅੱਜ ਪਹਿਲੀ ਵਾਰੀ ਹੋਇਆ ਵੀ ਸਾਨੂੰ ਅਸੀਂ ਆਪ ਗੱਡੀ ਲੈ ਕੇ ਜਾ ਰਹੇ ਹਾਂ। ਤਾਂ ਕਈ ਵਾਰੀ ਦਿਲ 'ਚ ਖਿਆਲ ਆਉਂਦਾ ਹਨਾ ਵੀ ਯਾਰ ਆਪਦੇ ਕੋਲੇ ਚਲੋ ਚੰਗਾ ਮਾੜਾ ਸਾਧਨ ਹੋਵੇ ਬੰਦੇ ਕੋਲੇ ਤੇ ਰੱਖ ਕੇ ਚੱਲ ਪੈਂਦਾ ਅਗਲਾ। ਨਹੀਂ ਹੁਣ ਕਿਰਾਏ ਵਾਲੀ ਗੱਡੀ ਵਾਲਾ ਤੁਹਾਨੂੰ ਪਤਾ ਬਈ ਅਗਲਾ ਬਹਾਉਣ ਲੱਗਿਆ ਪਹਿਲਾਂ ਤਾਂ ਸੌ ਸੌ ਗੱਲ ਕਰਦਾ ਹਨਾ, ਬਈ ਇਹ ਚੋਂ ਮੁਸ਼ਕ ਮਾਰਦਾ, ਇਹਦੇ ਕੀੜੇ ਪਏ ਆ, ਜਾਂ ਇਹਦੇ ਟਿਊਮਰ ਦੀ ਗੰਢ ਆ, ਇਹ ਲੈਟਰਿੰਗ ਕਰ ਦੂਗਾ ਵਿੱਚ ਮੁਸ਼ਕ ਮਾਰੂਗਾ। ਇਹਨਾਂ ਚੀਜ਼ਾਂ ਤੋਂ ਫਿਰ ਮੰਨ ਕੇ ਚਲੋ ਕਈ ਵਾਰੀ ਦੋ ਹਜ਼ਾਰ ਦਾ ਗੇੜਾ ਹੁੰਦਾ, ਜਿੱਥੋਂ ਦੋ ਹਜ਼ਾਰ ਹੁੰਦਾ ਉੱਥੇ ਸਾਨੂੰ ਪੈਂਤੀ ਪੈਂਤੀ ਸੌ ਚਾਰ ਹਜ਼ਾਰ ਰੁਪਈਆ ਵੀ ਮੈਂ ਦਿੱਤਾ ਹੋਇਆ ਉਹਨਾਂ ਚੀਜ਼ਾਂ ਦਾ। ਤਾਂ ਚਲੋ ਕੋਈ ਗੱਲ ਨਹੀਂ, ਕਰੂਗਾ ਮਹਾਰਾਜ ਕਿਰਪਾ ਹਨਾ, ਆਪਾਂ ਕਿਹੜਾ ਮਾਂ ਮਾਰੇ ਆ। ਤੇ ਚਲੋ ਸ਼ੇਅਰ ਕਰ ਦਿਓ ਜੀ, ਫੋਲੋ ਕਰ ਲਓ ਤੇ ਕਮੈਂਟ ਕਰ ਦਿਓ। ਸਤਿ ਸ਼੍ਰੀ ਅਕਾਲ ਜੀ, ਤੁਹਾਨੂੰ ਆ ਕੇ ਅਪਡੇਟ।